I'm in Jalandhar City Railway Station and behind me is a special train which is going from here to Varanasi. The occasion is the six forty-ninth birth anniversary of Guru Ravidas, and the occasion is special this time because the six fiftieth celebrations of the Guru are going to be started from now. Uh, Prime Minister Narendra Modi is set to visit Jalandhar, the Dera Balla, the Dera Sachkhand Balla, and uh, this uh, train is being taken uh, by the Dera head, uh, Sant Niranjan Das from Jalandhar. He'll be boarding this train and he'll be going with the devotees, about two thousand of them, to Varanasi. Uh, since Prime Minister Narendra Modi is scheduled to visit Jalandhar on uh, February first, the uh, main Jayanti day, uh, the Dera Balla head, he'll be back on that day and he'll be uh, uh, there to receive Prime Minister Modi on that occasion. So uh, there's a lot of enthusiasm this time, especially ev- because everyone wants to see Sant Niranjan Das ever since he's been conferred uh, and chosen for the Padma Shri this time. So we, around uh, uh, me, we can see there are uh, several uh, thousands of devotees who have come to flag off this train. About twenty-two hundred of them, they are going to go in this train, uh, but more than uh, five thousand other devotees have come just uh, for the flagging off ceremony and to make this occasion of fest, give a, it, give it a festival kind of a uh, look. So, uh, there are decorations, there are balloons, the pictures of Guru Ravidas have been decked up, the hymns of Guru Ravidas are being recited. Uh, even this morning, a kind of a Shobha Yatra was taken out when uh, the Dera head, he started from Dera Balla, he attended that Kirtan program, and then he's uh, going to sit in this train and he's going with the uh, train.
ਅਹ ਤੁਸੀਂ ਜਾ ਰਹੇ ਹੋ ਜੀ, ਅਹ ਤੇ ਕਿੰਨੇ ਸਾਲਾਂ ਤੋਂ ਇਸ ਟ੍ਰੇਨ ਦੇ ਵਿੱਚ ਜਾਂਦੇ ਹੋ?
ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਜਨਮ ਸਥਾਨ ਕਾਂਚੀ ਵਿਖੇ ਲਗਭਗ ਚੌਦਾਂ ਪੰਦਰਾਂ ਸਾਲ ਤੋਂ ਲਗਾਤਾਰ ਜਾ ਰਹੇ ਹਾਂ ਮਹਾਰਾਜ ਜੀ ਦੇ ਗੁਰਪੁਰਬ ਤੇ। ਤੇ ਸਤਿਗੁਰੂ ਨਿਰੰਜਨ ਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਤੋਂ ਉਹਨਾਂ ਦੀ ਰਹਿਨੁਮਾਈ 'ਚ ਜਿਹੜਾ ਇਹ ਗੁਰਪੁਰਬ ਮਨਾਇਆ ਜਾਂਦਾ ਤੇ ਉਹਨਾਂ ਦੀ ਰਹਿਨੁਮਾਈ 'ਚ ਜਿਹੜੀ ਸਪੈਸ਼ਲ ਟ੍ਰੇਨ ਜਿਹੜੀ ਲੱਖਾਂ ਦੀ ਸੰਖਿਆ ਜਿਹੜੀਆਂ ਗਿਣਤੀ ਦੇ ਵਿੱਚ ਸੰਗਤਾਂ ਉੱਥੇ ਨਤਮਸਤਕ ਕਰਦੀਆਂ।
ਤੇ ਇੱਥੋਂ ਜਦੋਂ ਜਾਂਦੇ ਹੋ ਤਾਂ ਕੀ ਇੰਤਜ਼ਾਮ ਹੁੰਦੇ ਆ ਟ੍ਰੇਨ ਦੇ ਵਿੱਚ?
ਟ੍ਰੇਨ ਦੇ ਵਿੱਚ ਬਹੁਤ ਸਾਰੀ ਵਿਵਸਥਾ ਹੁੰਦੀ ਆ। ਹਰ ਇੱਕ ਡੱਬੇ ਦੇ ਵਿੱਚ ਚਾਰ ਦੇ ਕਰੀਬ ਜਿਹੜੇ ਸੇਵਾਦਾਰ ਹੁੰਦੇ ਆ ਤੇ ਸਾਰੀ ਸੰਗਤ ਨੂੰ ਜਿਹੜਾ ਬੈਠਿਆਂ ਹੀ ਲੰਗਰ ਜਿਹੜਾ ਛਕਣ ਦਾ ਪ੍ਰਬੰਧ ਹੁੰਦਾ ਆ ਤੇ ਚਾਹ ਪਾਣੀ ਦਾ ਸਾਰਾ ਪ੍ਰਬੰਧ ਟ੍ਰੇਨ ਦੇ ਵਿੱਚ ਹੁੰਦਾ ਹੈ।
ਤੇ ਜਿੱਦਾਂ ਸੰਗਤ ਅਹ, ਜੋ ਜੋ ਅਹ, ਸ਼ਬਦ ਗਾਉਂਦੀ ਜਾਂਦੀ ਹੈ, ਮਤਲਬ ਅਹ, ਜੋ ਗੁਰੂ ਮਹਾਰਾਜ ਜੀ ਦੇ ਅਹ, ਸ਼ਬਦ ਨੇ ਉਹ ਬੋਲਦੇ ਜਾਂਦੇ ਆ?
ਹਾਂਜੀ ਹਾਂਜੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਣਗਾਨ ਕਰਦੀਆਂ ਜਿਹੜੀਆਂ ਸੰਗਤਾਂ ਆ, ਇਹ ਸਪੈਸ਼ਲ ਟ੍ਰੇਨ ਦੇ ਵਿੱਚ ਇਸੇ ਤਰ੍ਹਾਂ ਜਿਹੜਾ ਸ਼ਬਦ ਕੀਰਤਨ ਚੱਲਦਾ ਰਹਿੰਦਾ ਜੀ।
ਮਾਹੌਲ ਕਿੱਦਾਂ? ਤੇ ਤੁਸੀਂ ਉੱਥੇ ਪਹੁੰਚੋਗੇ ਕਦੋਂ?
ਅਸੀਂ ਅੱਜ ਚੱਲ ਕੇ ਜਿਹੜੀ ਕੱਲ ਸ਼ਾਮ ਨੂੰ ਟ੍ਰੇਨ ਜਿਹੜੀ ਉੱਥੇ ਕਾਂਚੀ ਬਨਾਰਸ ਵਿੱਚ ਲੱਗ ਜਾਣੀ ਹੈ।
ਸਰ, ਅ, ਤੁਸੀਂ ਐਡੀ ਦੂਰੋਂ ਆਏ ਹੋ ਅ, ਤੇ ਇਸ ਮੌਕੇ ਤੇ ਤੇ ਹਮੇਸ਼ਾ ਆਉਂਦੇ ਹੋ ਕਿ ਐਤਕੀ ਸਪੈਸ਼ਲ ਆਏ ਹੋ?
ਹਾਂਜੀ, ਇਹ ਤੇ ਸਪੈਸ਼ਲ ਆਏ ਆ। ਇਸੇ ਇਸੇ ਸਾਲ ਇਹ ਸਪੈਸ਼ਲ ਆ ਹੁੰਦਾ ਜੀ, ਜਦੋਂ ਪ੍ਰੋਗਰਾਮ ਹੁੰਦਾ ਸਤਿਗੁਰੂ ਰਵਿਦਾਸ ਮਹਾਰਾਜ ਦਾ, ਉਦੋਂ ਹੀ ਆ ਹੁੰਦਾ ਜੀ। ਹਾਂਜੀ, ਔਰ ਬੱਲਾ ਜਾਈਦਾ।
ਜੀ, ਬੱਲਾਂ ਜਾਂਦੇ ਹੋ?
ਹਾਂਜੀ ਹਾਂਜੀ।
ਤੇ ਇੰਨੇ ਰਸ਼ ਵਿੱਚ ਬੱਚੇ ਨਾਲ ਆਉਣਾ ਥੋੜਾ ਲੱਗਦਾ ਨਹੀਂ ਔਖਾ?
ਨਹੀਂ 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 ਨਹੀਂ, ਗੁਰਾਂ ਦੀ ਮਿਹਰ ਹੀ ਇੰਨੀ ਹੈ ਜੀ।
ਜੀ।
ਬੱਚਿਆਂ ਨਾਲ ਆ ਹੋ ਜਾਂਦਾ।
ਠੀਕ, ਬੱਚਿਆਂ ਨੂੰ ਵੀ ਦਿਖਾਣਾ।
ਹਾਂਜੀ ਹਾਂਜੀ।
ਠੀਕ, ਇੱਕ ਤਰ੍ਹਾਂ ਨਾਲ ਮੇਲੇ ਵਰਗਾ ਹੀ ਮਾਹੌਲ ਹੋ ਜਾਂਦਾ ਹੈ ਤੇ ਮਤਲਬ ਜਿੱਦਾਂ ਜਯੰਤੀ ਨਾਲੋਂ ਵੀ ਵੱਡਾ ਅੱਜ ਮੈਨੂੰ ਲੱਗਦਾ ਹੈ ਵੱਡੀ ਗੈਦਰਿੰਗ ਹੋ ਜਾਂਦੀ ਹੈ।
ਹਾਂਜੀ, ਇਹ ਪਹਿਲੇ ਜਯੰਤੀ ਹੋ ਚੁੱਕੀ ਹੈ, ਸਮਝ ਲਓ ਇੱਕ ਕਿਸਮ ਦੀ ਇਹ ਜਯੰਤੀ ਹੈ ਜੀ।
ਹਾਂ।
ਦੂਸਰੇ ਦਿਨ ਵੀ ਦ- ਪਹਿਲੀ ਫਰਵਰੀ ਨੂੰ ਔਰ ਇਕੱਤੀ ਜਨਵਰੀ ਨੂੰ ਵੀ ਇਸੇ ਤਰੀਕੇ, ਇਸ ਤੋਂ ਵੀ ਵੱਧ ਹੋਣੀ ਹੈ ਜੀ। ਕਾਂਚੀ ਤੋਂ ਔਰ ਜਲੰਧਰ ਚ ਔਰ ਫਗਵਾੜਾ, ਫਿਲੌਰ ਔਰ ਪੂ- ਪੂਰੀ ਦੁਨੀਆ ਤੇ ਧੂਮਧਾਮ ਨਾਲ ਮਨਾਇਆ ਜਾਵੇਗਾ ਛੇ ਸੌ ਉਣੰਜਵਾਂ ਪ੍ਰਕਾਸ਼ ਪੁਰਬ।
ਜੀ ਬਲਵਿੰਦਰ ਜੀ, ਤੁਸੀਂ ਹਰ ਵਾਰੀ ਇਸ ਮੌਕੇ ਤੇ ਇੱਥੇ ਆਉਂਦੇ ਹੋ ਟ੍ਰੇਨ ਫਲੈਗ ਆਫ ਕਰਨ ਦੇ, ਤੇ ਐਤਕੀ ਵੀ ਹੈਗਾ, ਪਰ ਤੁਹਾਨੂੰ ਪਿਛਲੀ ਵਾਰੀ ਨਾਲੋਂ ਐਤਕੀ ਰੁਝਾਨ ਜ਼ਿਆਦਾ ਲੱਗ ਰਿਹਾ?
ਦੇਖੋ, ਹਰ ਸਾਲ ਅ, ਗਿਣਤੀ ਜਿਹੜੀ ਲਗਾਤਾਰ ਪਾਰਟਿਸਪੇਟ ਵੱਧਦੀ ਆ, ਕਿਉਂਕਿ ਜਿਹੜੀਆਂ ਸੰਗਤਾਂ ਆ ਜਿਸ ਤਰ੍ਹਾਂ ਦੇ ਵਿੱਚ ਉਹਨਾਂ ਦੀ, ਕਿਉਂਕਿ ਇਹ ਜਿਹੜੇ ਸਾਰੇ ਸੈਕਸ਼ਨ ਆ ਇਹ ਕਲਚਰਲੀ ਪਹਿਲਾਂ ਬਹੁਤ ਬੈਕਵਰਡ ਸੀਗੇ, ਕਿਉਂਕਿ ਜ਼ਿਆਦਾਤਰ ਲੇਬਰ ਸੈਕਸ਼ਨ ਸੀ। ਪਰ ਜਿਸ ਤਰ੍ਹਾਂ ਜਿੱਦਾਂ ਜਿੱਦਾਂ ਉਹਨਾਂ ਦੇ ਵਿੱਚ ਚੇਤਨਾ ਦਾ ਪਸਾਰ ਵੱਧ ਰਿਹਾ ਆ, ਜਿੱਦਾਂ ਜਿੱਦਾਂ ਦੇ ਉਹਨਾਂ 'ਚ ਐਜੂਕੇਸ਼ਨ ਵੱਧ ਰਹੀ ਆ, ਤੇ ਉਹ ਉਹਨਾਂ ਵਿੱਚ ਰੀਅਲਾਈਜੇਸ਼ਨ ਵੀ ਵੱਧ ਰਹੀ ਆ ਜਿਹੜੇ ਉਹਨਾਂ ਦੇ ਰਹਿਬਰਾਂ ਨੇ ਜੋ ਫਲਸਫਾ ਦਿੱਤਾ। ਇਸ ਕਰਕੇ ਉਹਨਾਂ 'ਚ ਪਾਰਟਿਸਿਪੇਸ਼ਨ ਵੱਧ ਰਹੀ ਆ ਤੇ ਉਤਸ਼ਾਹ ਵੀ ਵੱਧ ਰਿਹਾ ਹੈ, ਤੇ ਇਸ- ਜਿੰਨਾ ਜਿੱਦਾਂ ਸਮਾਜ ਪ੍ਰੋਗਰੈਸ ਕਰ ਰਿਹਾ ਆ ਤੇ ਉਹਦੇ ਕਰਕੇ ਪਾਰਟਿਸਿਪੇਸ਼ਨ ਵੱਧ ਰਹੀ ਹੈ।
ਤੁਹਾਨੂੰ ਇਹ ਵੀ ਲੱਗ ਰਿਹਾ ਕਿ ਕਿਉਂਕਿ ਪੀਐਮ ਮੋਦੀ ਆ ਰਹੇ ਹੈ ਤੇ ਐਤਕੀ ਨਿਰੰਜਨ ਦਾਸ ਜੀ ਨੂੰ ਅ, ਪਦਮ ਸ਼੍ਰੀ ਮਿਲਿਆ ਹੈ, ਤੇ ਇਸ ਕਰਕੇ ਲੋਕਾਂ ਵਿੱਚ ਉਹਦਾ ਵੀ ਫਰਕ ਪਿਆ?
ਨਹੀਂ ਨਹੀਂ, ਜਿਹੜਾ ਦੇਖੋ ਇਹਦਾ ਅ, ਜਿਹੜਾ ਸੰਗਤ ਦੀ ਪਾਰਟਿਸਿਪੇਸ਼ਨ ਦਾ ਮਸਲਾ ਆ, ਉਹ ਪ੍ਰਧਾਨ ਮੰਤਰੀ ਦਾ ਨਾ ਜਾਂ ਸਰਕਾਰ ਦੇ ਕਿਸੇ ਰੈਕੋਗਨੀਸ਼ਨ ਦਾ ਨਹੀਂ ਹੈਗਾ। ਇਹ ਤਾਂ ਉਹਨਾਂ ਦੇ ਜਿਹੜਾ ਆਪਣੇ ਰਹਿਬਰ ਹੈ ਉਹਨਾਂ ਪ੍ਰਤੀ ਸਮਰਪਣ ਦੀ ਭਾਵਨਾ ਆ। ਜਿੱਦਾਂ ਜਿੱਦਾਂ ਮੈਂ ਤਾਂ ਪਹਿਲਾਂ ਜਿਸ ਤਰ੍ਹਾਂ ਦੱਸਿਆ ਵੀ ਜਿੱਦਾਂ ਉਹਨਾਂ 'ਚ ਰੀਅਲਾਈਜੇਸ਼ਨ ਹੋ ਰਹੀ ਆ ਵੀ ਜਿਹੜੀ ਐਜ਼ ਏ ਸੁਸਾਇਟੀ ਜਾਂ ਸੁਸਾਇਟੀ ਦੇ ਮੈਂਬਰਾਂ ਦੇ ਤੌਰ ਤੇ ਜਿਹੜੀ ਸਾਡੇ ਵਿੱਚ ਚੇਂਜ ਆ ਰਹੀ ਆ, ਜਿਹੜੀ ਅਸੀਂ ਪ੍ਰੋਗਰੈਸ ਕੀਤੀ ਆ, ਉਹ ਰਹਿਬਰਾਂ ਦੀ ਫਿਲਾਸਫੀ ਕਰਕੇ ਹੀ ਕੀਤੀ ਆ। ਇਸ ਕਰਕੇ ਉਹਨਾਂ ਦੇ ਵਿੱਚ ਪਾਰਟਿਸਿਪੇਸ਼ਨ ਵੱਧ ਹੈਗੀ।
ਤੁਹਾਨੂੰ ਲੱਗ ਰਿਹਾ ਕਿ ਜੋ ਵੀ ਸਟੈਪਸ ਐਤਕੀ ਸੈਂਟਰ ਚੱਕ ਰਹੀ ਹੈ, ਜਿੱਦਾਂ ਅ, ਪਦਮ ਸ਼੍ਰੀ ਅਨਾਉਂਸ ਕਰਨਾ ਸੰਤ ਨਿਰੰਜਨ ਦਾਸ ਜੀ ਵਾਸਤੇ, ਤੇ ਪਲੱਸ ਜਿਹੜਾ ਹੁਣ ਪੀਐਮ ਆ ਰਹੇ ਡੇਰਾ ਬੱਲਾਂ, ਕੀ ਇਹ ਪੋਲੀਟੀਕਲੀ ਮੋਟੀਵੇਟਡ ਹੈਗੇ ਆ?
ਦੇਖੋ, ਜਿਹੜਾ ਅਹ, ਜਿਹੜਾ ਪਦਮ ਸ਼੍ਰੀ ਵਾਲਾ ਮਸਲਾ ਆ, ਵੈਸੇ ਤਾਂ ਸੰਤ ਸਾਰੇ ਅਵਾਰਡ ਤੋਂ ਉੱਤੇ ਆ ਔਰ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਵੀ ਹੈ ਵੀ ਨਹੀਂ ਵੀ ਕੋਈ ਇੱਛਾ, ਜਿੰਨਾ ਕੁ ਅਸੀਂ ਡੇਰੇ ਨੂੰ ਸਮਝਦੇ ਆ। ਪਰ ਇੱਕ ਗੱਲ ਹੈਗੀ ਵੀ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਖੇਤਰ ਦੇ ਵਿੱਚ ਉਹਨਾਂ ਦਾ ਖਾਸ ਕਰ ਇੱਕ ਜਿਹੜੀਆਂ ਦਲਿਤ ਕਮਿਊਨਿਟੀ ਦੀ ਬੈਕਗ੍ਰਾਉਂਡ ਦੇ ਵਿੱਚੋਂ ਅਹ, ਜਿਨ੍ਹਾਂ ਕੋਲ ਬਹੁਤ ਸੀਮਤ ਜਿਹੇ ਸਾਧਨ ਸੀਗੇ, ਪਰ ਇਸ ਦੇ ਬਾਵਜੂਦ ਉਹਨਾਂ ਵੱਲੋਂ ਹਸਪਤਾਲ ਆਪਣੇ ਚਲਾਉਣੇ ਲੰਬੇ ਸਮੇਂ ਲਈ, ਅਹ, ਸਕੂਲ ਚਲਾਉਣੇ ਹੈਗੇ, ਤੇ ਉਹਨਾਂ ਦੀ ਸੋਸ਼ਲ ਫੀਲਡ ਦੇ ਵਿੱਚ ਰੈਕੋਗਨੀਸ਼ਨ ਤਾਂ ਹੈਗੀ ਆ ਔਰ ਸਟੇਟ ਨੇ ਉਹਨੂੰ ਰੈਕੋਗਨਾਈਜ਼ ਕੀਤਾ ਆ। ਤੇ ਜਿਹੜਾ ਪ੍ਰਧਾਨ ਮੰਤਰੀ ਜੀ ਦਾ ਆਉਣਾ ਆ ਤੇ ਆਪਾਂ ਉਹਨੂੰ ਇਹ ਬਿਨਾਂ ਪੋਲੀਟੀਕਲ ਨਹੀਂ ਦੇਖ ਸਕਦੇ, ਚਾਹੇ ਉਹ ਸਪਸ਼ਟ ਰੂਪ ਚ ਕਹਿ ਰਹੇ ਆ ਵੀ ਇਹ ਧਾਰਮਿਕ ਨਜ਼ਰੀਆ ਆ, ਪਰ ਹਾਂ ਇਹਦੇ ਵਿੱਚ ਉਹਨਾਂ ਦਾ ਰਾਜਨੀਤਿਕ ਜਿਹੜਾ ਕਿਤੇ ਨਾ ਕਿਤੇ ਮੰਤਵ ਹੈਗਾ, ਕਿਉਂਕਿ ਜਿਹੜੀ ਬੀਜੇਪੀ ਆ ਉਹ ਅਹ, ਜਿਹੜੀਆਂ ਆਉਣ ਵਾਲੀਆਂ ਚੋਣਾਂ ਆ ਉਹ ਚਾਹੁੰਦੀ ਆ ਵੀ ਕਿਤੇ ਨਾ ਕਿਤੇ ਸਾਡੀ ਰੈਕੋਗਨੀਸ਼ਨ ਹੋਵੇ। ਜਨਰਲੀ ਜਿਹੜੀ ਇਹ ਸੁਸਾਇਟੀ ਆ ਜਿਹਨੇ ਅਜੇ ਤੱਕ ਬੀਜੇਪੀ ਨੂੰ ਰੈਕੋਗਨਾਈਜ਼ ਨਹੀਂ ਕੀਤਾ, ਤੇ ਉਹ ਪੋਲੀਟੀਕਲ ਏਜੰਡਾ ਆਪਾਂ ਨਕਾਰ ਨਹੀਂ ਸਕਦੇ।
This is a big occasion for uh, the Guru Ravidas uh, followers. Uh, this is Deep Kamal Kaur with camera person Sarabjit Singh.